ਵਾਹਿਗੁਰੂ ਜੀਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ। ਵਾਹਿਗੁਰੂ ਜੀਓ, ਇੱਕ ਜਹਾਂਗੀਰ ਬਾਦਸ਼ਾਹ ਸ਼ਿਕਾਰ ਕਰਦੇ ਸਮੇਂ ਆਪਣੇ ਸਾਥੀਆਂ ਨਾਲੋਂ ਵਿਛੜ ਜਾਂਦੇ ਸਨ। ਉਹਨਾਂ ਨੂੰ ਪਾਣੀ ਦੀ ਬਹੁਤ ਪਿਆਸ ਲੱਗਦੀ ਹੈ। ਉਹ ਪਾਣੀ ਦੀ ਭਾਲ ਵਿੱਚ ਇੱਧਰ ਉੱਧਰ ਦੇਖਦੇ ਹਨ। ਫਿਰ ਉਸ ਨੂੰ ਕੁਝ ਦੇਰ ਬਾਅਦ ਝੋਪੜੀ ਦਿਖਾਈ ਦਿੰਦੀ ਹੈ। ਇੱਕ ਗਰੀਬ ਦੀ ਝੋਪੜੀ ਵਿੱਚ ਜਾਂਦੇ ਹਨ ਉਹ। ਜਦੋਂ ਉਹ ਗਰੀਬ ਦੀ ਝੋਪੜੀ ਵਿੱਚ ਗਏ ਤਾਂ ਉਸ ਨੇ ਪੁਰਖ ਤੋਂ ਪਾਣੀ ਮੰਗਿਆ। ਉਹ ਕਹਿੰਦੇ, ਮੈਨੂੰ ਪਾਣੀ ਦਾ ਛੰਨਾ ਪਿਲਾ ਦਿਓ। ਪੁਰਖ ਨੇ ਪਾਣੀ ਦਾ ਛੰਨਾ ਪਿਲਾ ਦਿੱਤਾ। ਫਿਰ ਉਸਨੇ ਦੂਜਾ ਛੰਨਾ ਮੰਗਿਆ। ਫਿਰ ਉਸਨੇ ਦੂਜਾ ਛੰਨਾ ਵੀ ਪਿਲਾ ਦਿੱਤਾ। ਜਹਾਂਗੀਰ ਬਾਦਸ਼ਾਹ ਨੇ ਤ੍ਰਿਪਤੀ ਆਈ ਪਾਣੀ ਪੀ ਕੇ। ਜਦੋਂ ਪਾਣੀ ਪੀਤਾ, ਉਸਨੂੰ ਉਸਦਾ ਬਹੁਤ ਸ਼ੁਕਰੀਆ ਕੀਤਾ ਵੀ ਤੈਨੇ ਮੇਰੀ ਜਾਨ ਬਚਾਈ ਹੈ। ਉਸਨੇ ਕਿਹਾ ਵੀ ਤੁਹਾਨੇ ਮੇਰੀ ਜਾਨ ਬਚਾਈ ਹੈ, ਤੁਸੀਂ ਇਸ ਦੇ ਬਦਲੇ ਜੋ ਕੁਛ ਮੰਗ ਸਕਦੇ ਹੋ ਮੰਗ ਲਿਓ। ਉਸਨੇ ਕਿਹਾ ਵੀ ਜੋ ਤੁਨੇ ਕਿਰਪਾ ਕਰਨੀ ਹੈ। ਪੁਰਖ ਨੇ ਕਿਹਾ ਵੀ ਤੁਸੀਂ ਆਪ ਹੀ ਕਰ ਦਿਓ ਜੀ। ਫਿਰ ਜਹਾਂਗੀਰ ਬਾਦਸ਼ਾਹ ਨੇ ਉਸਨੇ ਆਪਣੀ ਇੱਕ ਮੁੰਦਰੀ ਦਿੱਤੀ ਵੀ ਜੇ ਤੈਨੂੰ ਕੱਲ੍ਹ ਨੂੰ ਕਿਸੇ ਕੰਮ ਦੀ ਲੋੜ ਪੈਂਦੀ ਹੈ ਜਾਂ ਧਨ ਦੀ ਲੋੜ ਪੈਂਦੀ ਹੈ, ਇਹ ਮੁੰਦਰੀ ਦਿਖਾ ਕੇ ਤੂੰ ਸਾਡੇ ਰਾਜ ਦਰਬਾਰ ਵਿੱਚ ਆ ਸਕਦਾ ਹਾਂ। ਫਿਰ ਉਹ ਮੁੰਦਰੀ ਉਸਨੇ ਰੱਖ ਲਈ। ਜਦੋਂ ਉਸਨੇ ਬਹੁਤ ਧੰਨਵਾਦ ਕੀਤਾ ਅਤੇ ਰਾਜਾ ਚਲਾ ਗਿਆ। ਜਦੋਂ ਰਾਜਾ ਚਲਾ ਗਿਆ, ਫਿਰ ਉਸਨੇ ਆਪਣੀ ਜ਼ਿੰਦਗੀ ਦੇ ਕਈ ਸਾਲ ਇਸ ਤਰ੍ਹਾਂ ਹੀ ਬੀਤ ਚੁੱਕੇ ਉਸਕੇ। ਫਿਰ ਜਦੋਂ ਕਈ ਸਾਲ ਬੀਤਣ ਤੋਂ ਬਾਅਦ ਉਸਦੀ ਲੜਕੀ ਜਵਾਨ ਹੋਈ। ਉਸਦੀ ਵਹੁਟੀ ਕਹਿੰਦੀ ਵੀ ਤੁਹਾਨੂੰ ਰਾਜਾ ਇੱਕ ਮੁੰਦਰੀ ਦੇ ਗਿਆ ਸੀ, ਵੀ ਹੁਣ ਜਾਓ, ਆਪਾਂ ਨੂੰ ਧਨ ਦੀ ਲੋੜ ਹੈ, ਆਪਾਂ ਨੇ ਲੜਕੀ ਦਾ ਵਿਆਹ ਕਰਨਾ। ਜਦੋਂ ਉਹ ਪੁਰਖ ਉਹ ਰਾਜੇ ਦੇ ਦਰਬਾਰ ਵਿੱਚ ਜਾਂਦਾ, ਉਸਦੇ ਪਹਿਰੇਦਾਰ ਖੜ੍ਹੇ ਸੀ। ਪਹਿਰੇਦਾਰਾਂ ਨੂੰ ਮੁੰਦਰੀ ਦਿਖਾ ਕੇ ਉਸਨੇ ਕਿਹਾ ਵੀ ਇਹ ਜਹਾਂਗੀਰ ਬਾਦਸ਼ਾਹ ਦੀ ਮੁੰਦਰੀ ਹੈ। ਉਸਨੇ ਉਹ ਮੁੰਦਰੀ ਦਿਖਾ ਕੇ ਰਾਜੇ ਦੇ ਪਹਿਰੇਦਾਰਾਂ ਨੇ ਉਸਨੂੰ ਜਾਣ ਦਿੱਤਾ। ਜਦੋਂ ਰਾਜੇ ਨੂੰ ਉਹਨਾਂ ਨੇ ਮੁੰਦਰੀ ਦਿਖਾਈ ਪੁਰਖ ਨੇ, ਰਾਜੇ ਨੇ ਝਟਪਟ ਪਛਾਣ ਲਿਆ। ਕਹਿੰਦਾ, ਹਾਂ ਵੀ ਤੂੰ ਉਹੀ ਪੁਰਖ ਹੈ ਜਦੋਂ ਤੁਹਾਨੇ ਮੈਨੂੰ ਪਾਣੀ ਦੇ ਕੇ ਮੇਰੀ ਜਾਨ ਬਚਾਈ ਸੀ। ਉਹ ਕਹਿੰਦੇ, ਮੇਰੀ ਕੁੜੀ ਜਵਾਨ ਹੋ ਗਈ, ਬੇਟੀ ਜਵਾਨ ਹੋ ਗਈ, ਵੀ ਮੈਨੂੰ ਧਨ ਦੀ ਲੋੜ ਹੈ, ਆਪ ਜੀ ਕਹਿ ਕੇ ਆਏ ਸੀ। ਰਾਜਾ ਕਹਿੰਦਾ, ਚਲੋ ਤੁਸੀਂ ਆਓ, ਆਪਾਂ ਨਮਾਜ਼ ਪੜ੍ਹਨ ਜਾਂਦੇ ਹਾਂ। ਉਹ ਪੁਰਖ ਨੂੰ ਵੀ ਨਾਲ ਲੈ ਗਿਆ। ਜਦੋਂ ਰਾਜਾ ਨਮਾਜ਼ ਪੜ੍ਹਨ ਲੱਗਦਾ, ਫਿਰ ਉਹ ਪੁਰਖ ਦੇ ਮਨ ਵਿੱਚ ਆਉਂਦਾ ਵੀ ਇਹ ਵੀ ਕਿਸੇ ਤੋਂ ਮੰਗ ਰਿਹਾ, ਵੀ ਇਹ ਦੋ ਹੱਥ ਕਰਕੇ, ਦੋ ਹੱਥ ਫੈਲਾ ਕੇ ਕਿਸੇ ਤੋਂ ਮੰਗ ਰਿਹਾ, ਵੀ ਇਸ ਤੋਂ ਵੀ ਵੱਡਾ ਕੋਈ ਹੈਗਾ।
ਉਹ ਸਾਰਾ ਕੁਛ ਦੇਖੀ ਜਾਂਦਾ। ਜਦੋਂ ਰਾਜਾ ਨਮਾਜ਼ ਪੜ੍ਹਦਾ, ਕਹਿੰਦਾ ਜਦੋਂ ਇਹ ਮੰਗ ਸਕਦਾ, ਆਪਾਂ ਕਿਉਂ ਨਹੀਂ ਮੰਗ ਸਕਦੇ? ਉਹ ਚਲਾ ਜਾਂਦਾ। ਫਿਰ ਜਦੋਂ ਰਾਜਾ ਨਮਾਜ਼ ਪੜ੍ਹ ਕੇ ਵਾਪਸ ਆਉਂਦਾ, ਫਿਰ ਉਹ ਆਪਣੇ ਪਹਿਰੇਦਾਰਾਂ ਨੂੰ ਕਹਿੰਦਾ ਵੀ ਉਹ ਲੜਕਾ ਕਿੱਥੇ ਗਿਆ? ਉਸਦੇ ਪਹਿਰੇਦਾਰ ਕਹਿੰਦੇ ਵੀ ਉਹ ਤਾਂ ਚਲਾ ਗਿਆ। ਰਾਜਾ ਜੀ ਕਹਿੰਦੇ ਵੀ ਉਸ ਨੂੰ ਰੋਕੋ। ਜਦੋਂ ਉਸ ਨੂੰ ਰੋਕਦੇ ਹਾਂ ਤਾਂ ਉਸ ਨੂੰ ਲੈ ਕੇ ਆਉਂਦੇ ਹਾਂ। ਫਿਰ ਉਹ ਕਹਿੰਦਾ ਵੀ ਜਦੋਂ ਤੂੰ ਮੰਗ ਸਕਦਾ ਖੁਦਾ ਤੋਂ, ਅਸੀਂ ਨਹੀਂ ਮੰਗ ਸਕਦੇ? ਕਹਿੰਦਾ ਅਸੀਂ ਵੀ ਇਹੀ ਮੰਗਿਆ ਕਰਾਂਗੇ ਜਿਵੇਂ ਤੂੰ ਮੰਗਦਾ। ਕਹਿੰਦਾ ਜੇ ਆਪਾਂ ਲੋਕਾਂ ਤੋਂ ਮੰਗਦੇ ਹਾਂ, ਲੋਕ ਆਪਾਂ ਨੂੰ ਇੱਕ ਵਾਰੀ ਦੇਣਗੇ, ਦੋ ਵਾਰੀ ਦੇਣਗੇ, ਤਿੰਨ ਵਾਰੀ ਦੇਣਗੇ। ਇਹ ਤਾਂ ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾ। ਇਹ ਤਾਂ ਦੇਣਹਾਰ ਆ, ਇਹ ਇੱਕ ਵਾਰੀ ਦੇ ਕੇ ਮੁੜ ਕੇ ਮੰਗਦਾ ਨਹੀਂ ਹੈਗਾ। ਇਹ ਆਪਾਂ ਨੂੰ ਦੇਈ ਜਾਂਦਾ, ਇੰਨੀ ਕਿਰਪਾ ਕਰਦਾ। ਕਹਿੰਦਾ ਅਸੀਂ ਵੀ ਉਸ ਤੋਂ ਹੀ ਮੰਗਾਂਗੇ। ਇਹ ਸਭ ਸੁੱਖ ਦਾਤਾ ਰਾਮ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਦਾਤਾ ਦੇਣ ਵਾਲਾ ਹੈ, ਦੇਂਦੇ ਤੋਟ ਨਾ ਆਵਈ। ਇਹ ਅਗਨਤ ਭਰੇ ਭੰਡਾਰ, ਨਾਨਕ ਭੁਸਰੀਆਂ ਪਕਾਈਆਂ ਥਾਲੇ ਪਾਈਏ ਮਾਹ। ਜਦੋਂ ਪਰਮਾਤਮਾ ਦਿੰਦਾ ਹੈ, ਉਹਦਾ ਦਿੱਤਾ ਹੋਇਆ ਮੁੱਕਦਾ ਨਹੀਂ ਹੈਗਾ। ਸਾਧ ਸੰਗਤ ਜੀ, ਇਸ ਤਰ੍ਹਾਂ ਕਹਿੰਦੇ ਹਾਂ ਵੀ ਕਿਸੇ ਬੰਦੇ ਦੇ ਮੰਗਣ ਨਾਲੋਂ ਆਪਾਂ ਗੁਰੂ ਜੀ ਦਾ ਨਾਮ ਜਪੀਏ, ਪਰਮਾਤਮਾ ਦੀ ਅਰਾਧਨਾ ਕਰੀਏ, ਪਰਮਾਤਮਾ ਦਾ ਨਾਮ ਜਪੀਏ, ਉਹ ਆਪਾਂ ਨੂੰ ਦਿੰਦਾ ਥੱਕਦਾ ਨਹੀਂ ਹੈਗਾ। ਆਪਾਂ ਸੋਚਦੇ ਨਹੀਂ ਹੈਗੇ ਦਿਨ ਰਾਤ, ਉਹ ਆਪਾਂ ਨੂੰ ਦੇ ਰਿਹਾ ਹੈ, ਦਾਤਾ ਰੋਜ਼ ਦੇ ਰਿਹਾ ਹੈ। ਦੁਨੀਆ ਆਪਾਂ ਨੂੰ ਇੱਕ ਵਾਰੀ ਦੇ ਦੇਗੀ, ਦੋ ਵਾਰੀ ਦੇ ਦੇਗੀ, ਪਰ ਇਹ ਜਗਤ ਨੂੰ ਦੇਣਹਾਰ ਹੈ, ਇਹ ਪਰਮਾਤਮਾ ਦਿੰਦਾ ਆਇਆ ਹੈ। ਇਸ ਤਰ੍ਹਾਂ ਹੀ ਸਾਧ ਸੰਗਤ ਜੀ, ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਇਹ ਛੋਟੀ ਜਿਹੀ ਕਥਾ ਸੀ ਜੋ ਆਪ ਜੀ ਨਾਲ ਸਾਂਝੀ ਕੀਤੀ। ਇਸ ਤਰ੍ਹਾਂ ਹੀ ਆਪਾਂ ਹੋਰ ਕਥਾ ਲੈ ਕੇ ਆਇਆ ਕਰਾਂਗੇ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।